ਤਰਨਤਾਰਨ ਜ਼ਿਮਨੀ ਚੋਣ 'ਚ ਸਰਕਾਰ ਦੀਆਂ ਮੁਸ਼ਕਿਲਾਂ ਲਗਾਤਾਰ ਵੱਧਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਾਂ ਸਿੱਧੇ ਤੌਰ ਤੇ ਕਹਿ ਲਈਏ ਕਿ ਸਰਕਾਰ ਨੂੰ ਹੁਣ ਸਮਝ ਨਹੀਂ ਆ ਰਿਹਾ ਕਿ ਆਖਿਰਕਾਰ ਕਿਹੜੇ ਮਸਲੇ ਲੋਕਾਂ ਦੇ ਵਿਚਕਾਰ ਲੈ ਕੇ ਜਾਏ ਜਾਣ ਤਾਂ ਜੋ ਲੋਕ ਆਮ ਆਦਮੀ ਪਾਰਟੀ ਨੂੰ ਵੋਟ ਪਾ ਸਕਣ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ, ਖਬਰ ਅਤ ਅਹਿਮ ਹੈ ਤੇ ਇੱਕ ਬੇਨਤੀ ਵੀ ਹੈ ਕਿ ਇਹਨੂੰ ਧਿਆਨ ਨਾਲ ਜ਼ਰੂਰ ਪੂਰੀ ਸੁਣਿਓ ਤਾਂ ਜੋ ਤੁਹਾਨੂੰ ਸਮਝ ਆਏ ਕਿ ਆਖਿਰਕਾਰ ਤਰਨਤਾਰਨ ਦੀ ਇਸ ਜ਼ਿਮਨੀ ਚੋਣ 'ਚ ਆਮ ਆਦਮੀ ਪਾਰਟੀ ਕਿਉਂ ਫਸਦੀ ਹੋਈ ਨਜ਼ਰ ਆ ਰਹੀ ਹੈ। ਇਹਦੇ ਕਈ ਕਾਰਨ ਨੇ, ਮੈਂ ਇੱਕ ਇੱਕ ਕਰਕੇ ਸਮਝਾਉਣ ਦੀ ਕੋਸ਼ਿਸ਼ ਕਰੂੰਗਾ ਕਿ ਇਸ ਖਬਰ ਦੇ ਵਿੱਚ ਕਿ ਆਖਿਰਕਾਰ ਕਿਉਂ ਆਮ ਆਦਮੀ ਪਾਰਟੀ ਦੇ ਹਾਲਤ ਬਣੇ ਹੋਏ ਨੇ। ਪਹਿਲਾ ਮਸਲਾ, ਆਮ ਆਦਮੀ ਪਾਰਟੀ ਨੇ ਪੰਜਾਬ 'ਚ ਸਰਕਾਰ ਬਣਾਉਣ ਤੋਂ ਪਹਿਲਾਂ ਸਭ ਤੋਂ ਵੱਡਾ ਵਾਅਦਾ ਕੀਤਾ ਸੀ ਕਰਪਸ਼ਨ ਫ੍ਰੀ ਪੰਜਾਬ ਦਾ, ਪਰ ਜੋ ਹਾਲਾਤ ਲਗਭਗ 12 ਦਿਨ ਪਹਿਲਾਂ ਬਣੇ ਕਿ ਕਿਸ ਤਰ੍ਹਾਂ ਇੱਕ ਡੀਆਈਜੀ ਨੂੰ ਰੰਗੇ ਹੱਥੀਂ ਰਿਸ਼ਵਤ ਲੈਂਦੇ ਗ੍ਰਿਫਤਾਰ ਕੀਤਾ ਗਿਆ ਔਰ ਉਸ ਤੋਂ ਬਾਅਦ ਪੂਰੇ ਪੰਜਾਬ ਦੇ ਵਿੱਚ ਜਿਸ ਤਰ੍ਹਾਂ ਦਾ ਸਮੀਕਰਨ ਬਣਦੇ ਨਜ਼ਰ ਆਏ ਜਾਂ ਚਰਚਾ ਬਣਦੀ ਨਜ਼ਰ ਆਈ ਕਿ ਆਖਿਰਕਾਰ ਕਿੱਥੇ ਆਮ ਆਦਮੀ ਪਾਰਟੀ ਦਾ ਕਰਪਸ਼ਨ ਫ੍ਰੀ ਪੰਜਾਬ ਦਾ ਇਹ ਨਾਅਰਾ, ਜਦੋਂ ਇੱਕ ਅਫਸਰ ਦੇ ਘਰੋਂ 7.5 ਕਰੋੜ ਰੁਪਇਆ ਕੈਸ਼ ਬਰਾਮਦ ਕੀਤਾ ਗਿਆ ਹੋਵੇ। ਸੋ ਹੁਣ ਆਮ ਆਦਮੀ ਪਾਰਟੀ ਦੀ ਤਰਨਤਾਰਨ ਦੀ ਰੈਲੀਆਂ ਤੋਂ ਜਾਂ ਸਪੀਚਾਂ ਤੋਂ ਜਾਂ ਆਪ ਮੁੱਖ ਮੰਤਰੀ ਦੀ ਸਪੀਚ ਤੋਂ ਵੀ ਕਰਪਸ਼ਨ ਦਾ ਮਸਲਾ ਗਾਇਬ ਹੈ। ਗਾਇਬ ਇਸ ਕਰਕੇ ਕਿ ਹੁਣ ਆਖਿਰਕਾਰ ਕਿਹੜੇ ਮੂੰਹ ਨਾਲ ਇਹ ਕਿਹਾ ਜਾਏ ਕਿ ਅਸੀਂ ਕਰਪਸ਼ਨ ਫ੍ਰੀ ਪੰਜਾਬ ਬਣਾ ਰਹੇ ਹਾਂ ਜਾਂ 4 ਸਾਲ ਲਗਭਗ ਸਾਨੂੰ ਹੋਣ ਵਾਲੇ ਹੈ ਤੇ ਅਸੀਂ ਹੁਣ ਬਣਾ ਲਿਆ। ਪਹਿਲੀ ਗੱਲ। ਦੂਜਾ ਇੱਕ ਵੱਡਾ ਮਸਲਾ ਆ ਜਾਂਦਾ ਹੈ ਕਿ ਆਖਿਰਕਾਰ 1000 ਰੁਪਏ ਔਰਤਾਂ ਨੂੰ ਦੇਣ ਦਾ ਵਾਅਦਾ ਕੀਤਾ ਗਿਆ ਸੀ, ਉਹਦੇ ਹਾਲਾਤ ਕੀ ਨੇ? ਇਸ ਕਰਕੇ ਕਿ ਬਿਹਾਰ ਦੇ ਵਿੱਚ ਵੀ ਨਾਲ ਦੇ ਨਾਲ ਵਿਧਾਨ ਸਭਾ ਚੋਣਾਂ ਹੋ ਰਹੀਆਂ ਨੇ। ਬਿਹਾਰ 'ਚ ਆਮ ਆਦਮੀ ਪਾਰਟੀ ਨੇ ਗਾਰੰਟੀ ਦਿੱਤੀ ਹੈ, ਉੱਥੇ ਪ੍ਰਚਾਰ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾ ਰਿਹਾ ਕਿ 5 ਕੇਜਰੀਵਾਲ ਦੀਆਂ ਗਾਰੰਟੀਆਂ, ਜਿਨ੍ਹਾਂ 'ਚ ਪਹਿਲੀ ਗਾਰੰਟੀ ਹੈ ਕਿ ਜੇ ਸਰਕਾਰ ਬਣਦੀ ਹੈ ਤਾਂ ਸਰਕਾਰ ਬਣਦੇ ਹੀ ਔਰਤਾਂ ਨੂੰ 3000 ਰੁਪਏ ਮਹੀਨਾ ਦਿੱਤਾ ਜਾਏਗਾ। ਇੱਕ ਪਾਸੇ ਔਰਤਾਂ ਨੂੰ 3000 ਰੁਪਏ ਮਹੀਨਾ ਦੇਣ ਦੀ ਗੱਲ, ਪਰ ਪੰਜਾਬ 'ਚ 3.5 4 ਸਾਲ ਹੋਣ ਵਾਲੇ ਹੈ, 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ ਹੈ, 1000 ਰੁਪਏ ਦੀ ਉਡੀਕ ਔਰਤਾਂ ਕਰ ਰਹੀਆਂ ਨੇ। ਹਾਲਾਂਕਿ ਮੁੱਖ ਮੰਤਰੀ ਨੇ ਤਾਂ 1.5 ਸਾਲ ਪਹਿਲੇ 1100 ਕਰਤਾ ਸੀ, ਉਹ ਫਿਰ ਗੱਲਾਂ 'ਚ ਹੀ ਕੀਤਾ ਸੀ, ਅਜੇ ਤੱਕ ਹੋਇਆ ਨਹੀਂ। ਸੋ ਇੱਕ ਵੱਡਾ ਕਾਰਨ ਹੈ ਕਿ ਇਹ ਵੀ ਗੱਲ ਕਿਤੇ ਨਾ ਕਿਤੇ, ਯਾਨੀ ਕਿ ਆਪਣੇ ਕਿਸੇ ਵੀ ਗਾਰੰਟੀ ਤੇ ਜਾਂ ਕਿਸੇ ਵੀ ਪੁਰਾਣੇ ਵਾਅਦੇ ਤੇ ਆਮ ਆਦਮੀ ਪਾਰਟੀ ਹੁਣ ਪ੍ਰਚਾਰ ਬਹੁਤਾ ਜ਼ਿਆਦਾ ਤਰਨਤਾਰਨ 'ਚ ਨਹੀਂ ਕਰ ਰਹੀ। ਹੁਣ ਅਗਲਾ ਵੱਡਾ ਮਸਲਾ ਹੈ, ਕਿਉਂਕਿ ਜਿਹੜੀ ਇਹ ਸੀਟ ਹੈ ਜਾਂ ਇਹ ਇਲਾਕਾ ਹੈ, ਇਹ ਨਿਖਾਲਸ ਪੰਥਕ ਇਲਾਕਾ, ਖਾਲਸ ਪੰਥਕ ਇਲਾਕਾ। ਪੰਥ ਦਾ ਮਸਲਾ, ਧਰਮ ਦਾ ਮਸਲਾ ਇੱਥੇ ਸਭ ਤੋਂ ਅੱਗੇ ਹੈ ਔਰ ਇਹੀ ਕਾਰਨ ਹੈ ਕਿ ਅੰਮ੍ਰਿਤਪਾਲ 2024 ਦੀ ਚੋਣ ਜਿੱਤਿਆ ਲੋਕ ਸਭਾ ਦੀ, ਉਸ ਤੋਂ ਬਾਅਦ ਹੁਣ ਮਨਦੀਪ ਸਿੰਘ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਔਰ ਮਨਦੀਪ ਸਿੰਘ ਜਿਹੜੇ ਨੇ ਉਹ ਲੀਡ ਕਰ ਰਹੇ ਨੇ। ਸਰਕਾਰ ਦੀਆਂ ਮੁਸ਼ਕਿਲਾਂ ਉੱਥੋਂ ਹੀ ਵਧੀਆਂ ਹੋਈਆਂ ਨੇ, ਪਰ ਨਾਲ ਦੇ ਨਾਲ ਇਹ ਕਹਿਣ 'ਚ ਵੀ ਕੋਈ ਦੋ ਰਾਏ ਨਹੀਂ ਕਿ ਅਕਾਲੀ ਦਲ ਦਾ ਉਮੀਦਵਾਰ ਪ੍ਰਿੰਸੀਪਲ ਰੰਧਾਵਾ ਜਿਹੜੇ ਨੇ ਉਹ ਵੀ ਲਗਾਤਾਰ ਅੱਗੇ ਵਧ ਰਹੇ ਨੇ ਔਰ ਇਸ ਕਰਕੇ ਵਧ ਰਹੇ ਨੇ ਕਿਉਂਕਿ ਉਹ ਇੱਕ ਧਰਮੀ ਫੌਜੀ ਪਰਿਵਾਰ ਤੋਂ ਨੇ। ਸੋ ਹੁਣ ਪੰਥਕ ਮਸਲੇ ਤੇ ਕਿਵੇਂ ਜਾਇਆ ਜਾਏ, ਆਮ ਆਦਮੀ ਪਾਰਟੀ ਪੰਥਕ ਮਸਲੇ ਨੂੰ ਕਿਵੇਂ ਕੈਸ਼ ਕਰੇ? ਸੋ ਇੱਕ ਚੀਜ਼ ਤੁਸੀਂ ਨੋਟਿਸ ਕਰੋ ਕਿ ਪਿਛਲੇ 1 ਮਹੀਨੇ ਤੋਂ ਜਿਸ ਤਰ੍ਹਾਂ ਲਗਾਤਾਰ ਪ੍ਰੈਸ ਕਾਨਫਰੰਸ ਕੀਤੀਆਂ ਜਾ ਰਹੀਆਂ, ਮੀਟਿੰਗਾਂ ਕੀਤੀਆਂ ਜਾ ਰਹੀਆਂ। ਪੂਰੇ ਪੰਜਾਬ 'ਚ ਤੁਸੀਂ ਦੇਖੋ ਜਿਹੜਾ ਇੱਕ ਪ੍ਰਚਾਰ ਆਮ ਆਦਮੀ ਪਾਰਟੀ ਦੇ ਹੋਰਡਿੰਗਸ ਜਿਹੜੇ ਚਾਹੇ ਸਿਹਤ ਬੀਮਾ ਦੇ ਲੱਗੇ ਹੋਏ ਸੀ ਜਿੱਥੇ ਵੀ, ਜਾਂ ਹੋਰ ਕੰਮਾਂ ਦੇ ਲੱਗੇ ਹੁੰਦੇ ਕਿ ਜੀ ਭ੍ਰਿਸ਼ਟਾਚਾਰ ਖਤਮ ਕਰਨਾ ਹੈ, ਸਾਡਾ ਨੰਬਰ ਕਾਲ ਕਰੋ, ਨਸ਼ਾ ਜੋ ਵੇਚਦਾ ਸਾਨੂੰ ਜਾਣਕਾਰੀ ਦਿਓ। ਪਰ ਹੁਣ ਇਹ ਬ੍ਰਾਂਡਿੰਗ ਜਾਂ ਇਹ ਐਡਵਰਟਾਈਜ਼ਮੈਂਟ ਪਿਛਲੇ 1 ਮਹੀਨੇ ਤੋਂ ਇਕੱਲੇ ਇੱਕੋ ਮਸਲੇ ਤੇ ਹੈ, ਤੇ ਉਹ ਹੈ 350 ਸਾਲਾ ਸ਼ਹੀਦੀ ਦਿਹਾੜਾ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ। ਵੱਖ-ਵੱਖ ਮੰਤਰੀ ਵੱਖ-ਵੱਖ ਸੂਬਿਆਂ 'ਚ ਜਾ ਰਹੇ ਨੇ, ਉੱਥੇ ਜਾ ਕੇ ਇਨਵੀਟੇਸ਼ਨ ਦੇ ਰਹੇ ਨੇ। ਇਹ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਨਵੰਬਰ ਦੇ ਵਿੱਚ ਪੰਥਕ ਮਸਲੇ ਤੇ ਜੋ ਕੁਝ ਕਰਨ ਜਾ ਰਹੀ ਹੈ ਉਹ ਸਿਰਫ ਆਮ ਆਦਮੀ ਪਾਰਟੀ ਕਰ ਰਹੀ ਹੈ। ਇਸ ਤੋਂ ਵੱਡਾ ਪਹਿਲਾਂ ਨਾ ਕਦੇ ਹੋਇਆ ਨਾ ਅੱਗੇ ਹੋਏਗਾ। ਇਹ ਕਿਤੇ ਨਾ ਕਿਤੇ ਪ੍ਰਚਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਆਮ ਆਦਮੀ ਪਾਰਟੀ ਇਹ ਗੱਲ ਹੁਣ ਸਮਝ ਚੁੱਕੀ ਹੈ ਕਿ ਕਿਤੇ ਨਾ ਕਿਤੇ ਜੇ ਤਰਨਤਾਰਨ ਦੀ ਜ਼ਿਮਨੀ ਚੋਣ ਜਿੱਤਣੀ ਹੈ ਤੇ ਪੰਥਕ ਏਜੰਡਾ ਅੱਗੇ ਲੈ ਕੇ ਆਉਣਾ ਪਏਗਾ। ਪਰ ਸਵਾਲ ਵੱਡਾ ਹੈ ਕਿ ਆਮ ਆਦਮੀ ਪਾਰਟੀ ਦੇ ਇਸ ਪੰਥਕ ਏਜੰਡੇ ਨੂੰ ਲੋਕ ਕਿੰਨਾ ਕੁ ਸਵੀਕਾਰ ਕਰਦੇ ਹੈ, ਕਿੰਨਾ ਕੁ ਸਿਰਮੱਥੇ ਪ੍ਰਵਾਨ ਕਰਦੇ ਹੈ, ਇਹ ਆਪਣੇ ਆਪ 'ਚ ਵੇਖਣ ਵਾਲੀ ਗੱਲ ਹੋਏਗੀ। ਪਰ ਨੋ ਡਾਊਟ ਮੁਸ਼ਕਿਲਾਂ ਮਨਦੀਪ ਸਿੰਘ ਨੇ ਵਧਾਈਆਂ ਹੋਈਆਂ, ਮੁਸ਼ਕਿਲਾਂ ਅਕਾਲੀ ਦਲ ਨੇ ਵਧਾਈਆਂ ਹੋਈਆਂ, ਕਾਂਗਰਸ ਦੇ ਉਮੀਦਵਾਰ ਹਾਲਾਂਕਿ ਓਨੇ ਮਜ਼ਬੂਤ ਨਹੀਂ ਨੇ, ਪਰ ਜੋ ਬਿਆਨਬਾਜ਼ੀਆਂ ਲਗਾਤਾਰ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੱਲੋਂ ਕੀਤੀਆਂ ਜਾ ਰਹੀਆਂ ਨੇ, ਉਹ ਕਾਂਗਰਸ ਪਾਰਟੀ ਨੂੰ ਉੱਥੇ ਨੁਕਸਾਨ ਪਹੁੰਚਾ ਰਹੀਆਂ ਨੇ। ਇਹ ਗੱਲ ਨੂੰ ਕਾਂਗਰਸ ਪਾਰਟੀ ਵੀ ਸਮਝ ਰਹੀ ਹੈ ਤੇ ਇਸ ਕਰਕੇ ਕਾਂਗਰਸ ਔਰ ਬੀਜੇਪੀ ਉਸ ਚੋਣ ਮੈਦਾਨ ਤੋਂ ਪਿਛੜਦੀ ਨਜ਼ਰ ਆ ਰਹੀ ਹੈ ਔਰ ਇਸੇ ਕਰਕੇ ਆਮ ਆਦਮੀ ਪਾਰਟੀ ਦੀ ਕੋਸ਼ਿਸ਼ ਹੈ ਕਿ ਹੁਣ ਪੰਥਕ ਮਸਲੇ ਨੂੰ ਜ਼ਿਆਦਾ ਤੋਂ ਜ਼ਿਆਦਾ ਪ੍ਰਚਾਰਿਆ ਜਾਏ। ਪਰ ਹੁਣ ਸਵਾਲ ਵੱਡਾ ਹੈ ਕਿ ਲੋਕ ਇਹਨੂੰ ਕਿੰਨਾ ਕੁ ਪ੍ਰਵਾਨ ਕਰਦੇ, ਵੇਖਣ ਵਾਲੀ ਗੱਲ ਹੋਏਗੀ।